ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਜ਼ਿੰਦਗੀ ਦੇ ਰੰਗ ਭਾਗ 2, ਲੇਖਕ ਸਰਦਾਰ ਮਨਪ੍ਰੀਤ ਸਿੰਘ। ਫਿਰ ਅਗਲੇ ਦਿਨ ਵਿਚੋਲੇ ਦਾ ਬਾਪੂ ਨੂੰ ਫੋਨ ਆਇਆ ਕਿ ਮੁੰਡਾ ਇਕੱਲਾ ਨਹੀਂ ਆ ਸਕਦਾ, ਉਸ ਦਾ ਭਰਾ ਕਿਤੇ ਬਾਹਰ ਗਿਆ ਹੋਇਆ ਹੈ। ਪਾਪਾ ਕਹਿਣ ਲੱਗੇ ਕਿ ਉਸ ਨੂੰ ਇਕੱਲੇ ਨੂੰ ਆਉਣ ਵਿੱਚ ਕੀ ਦਿੱਕਤ ਹੈ? ਵਿਚੋਲੇ ਨੇ ਦੱਸਿਆ ਕਿ ਮੁੰਡੇ ਨੂੰ ਖੁਦ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਵਰਨਾ ਜ਼ਰੂਰ ਆ ਜਾਂਦਾ। ਫਿਰ ਪਾਪਾ ਕਹਿੰਦੇ, ਗੱਡੀ ਨਹੀਂ ਚਲਾਉਣੀ ਆਉਂਦੀ ਤਾਂ ਉਹ ਮੋਟਰਸਾਈਕਲ ਚਲਾ ਕੇ ਆ ਜੇ। ਮੋਟਰਸਾਈਕਲ ਨੂੰ ਤਾਂ ਨਿੱਕੇ ਤੋਂ ਨਿੱਕਾ ਜਵਾਕ ਵੀ ਚਲਾ ਲੈਂਦਾ ਹੈ। ਜਾਂ ਫਿਰ ਕੀ ਉਸ ਨੂੰ ਹੁਣ ਉਹ ਵੀ ਨਹੀਂ ਚਲਾਉਣਾ ਆਉਂਦਾ? ਵਿਚੋਲਾ ਸ਼ਰਮਿੰਦਾ ਜਿਹਾ ਹੋ ਕੇ ਕਹਿੰਦਾ, ਜੀ ਨਹੀਂ ਆਉਂਦਾ ਉਹ ਵੀ ਚਲਾਉਣਾ ਉਸਨੂੰ। ਪਾਪਾ ਇਹ ਗੱਲ ਸੁਣ ਕੇ ਬਹੁਤ ਖਿਝ ਗਏ ਤੇ ਉਹ ਵਿਚੋਲੇ ਨੂੰ ਗੁੱਸੇ ਵਿੱਚ ਬੋਲੇ, ਕਿਉਂ ਸਾਨੂੰ ਲਾਰੇ ਤੇ ਲਾਰਾ ਲਾਉਣ ਲੱਗਿਆ ਯਾਰ ਤੂੰ? ਕਦੇ ਕਹਿੰਦਾ ਮੁੰਡੇ ਕੋਲ ਚੱਜ ਦੇ ਕੱਪੜੇ ਹੈ ਨਹੀਂ ਤੇ ਹੁਣ ਕਹਿ ਰਿਹਾ ਕਿ ਉਸਨੂੰ ਗੱਡੀ ਮੋਟਰਸਾਈਕਲ ਵੀ ਨਹੀਂ ਚਲਾਉਣਾ ਆਉਂਦਾ। ਜੇ ਇੰਨੀ ਗੱਲ ਹੈ ਤਾਂ ਫਿਰ ਸਾਡੇ ਵੱਲੋਂ ਜਵਾਬ ਹੀ ਸਮਝ, ਮਨ੍ਹਾ ਕਰਦੀਂ ਉਹਨਾਂ ਨੂੰ, ਅਸੀਂ ਨਹੀਂ ਐਸੇ ਖਾਨਦਾਨ ਵਿੱਚ ਆਪਣੀ ਧੀ ਵਿਆਹੁਣੀ। ਇੰਨਾ ਆਖ ਕੇ ਪਾਪਾ ਨੇ ਫੋਨ ਕੱਟ ਕਰ ਦਿੱਤਾ। ਮੈਂ ਵੀ ਥੋੜ੍ਹਾ ਪਾਸੇ ਖਲੋਤੀ ਇਹ ਸਭ ਗੱਲਾਂ ਸੁਣ ਰਹੀ ਸੀ। ਮੈਨੂੰ ਇਹ ਮੌਕਾ ਬਹੁਤ ਵਧੀਆ ਲੱਗਿਆ ਆਪਣੇ ਪੱਖ ਨੂੰ ਸਾਰਿਆਂ ਸਾਹਮਣੇ ਰੱਖਣ ਦਾ। ਪਰ ਪਾਪਾ ਫੋਨ ਕੱਟਣ ਤੋਂ ਬਾਅਦ ਘਰ ਤੋਂ ਬਾਹਰ ਚਲੇ ਗਏ। ਮੈਂ ਮੇਰੇ ਕੋਲ ਖਲੋਤੀ ਬੇਬੇ ਨਾਲ ਗੱਲ ਕੀਤੀ ਕਿ ਮੈਨੂੰ ਤਾਂ ਉਹ ਮੁੰਡਾ ਸੱਚੀਂ ਸਿੱਧਰਾ ਜਿਹਾ ਲੱਗਦਾ, ਜਿਸ ਨੂੰ ਨਾ ਚੰਗੇ ਕੱਪੜੇ ਪਾਉਣ ਦਾ ਚੱਜ ਹੈ ਤੇ ਨਾ ਹੀ ਇੰਨਾ ਵੱਡਾ ਹੋ ਕੇ ਮੋਟਰਸਾਈਕਲ ਚਲਾਉਣਾ ਆਉਂਦਾ ਹੈ। ਫਿਰ ਅੱਜ ਦੇ ਇਸ ਮਾਡਰਨ ਜ਼ਮਾਨੇ ਵਿੱਚ ਮੈਂ ਇੰਨੀ ਪਛੜੀ ਹੋਈ ਸੋਚ ਵਾਲੇ ਮੁੰਡੇ ਨਾਲ ਕਿਵੇਂ ਰਹਿ ਪਾਵਾਂਗੀ? ਪਰ ਮੇਰੀ ਮਾਂ ਨੂੰ ਲੱਗਦਾ ਹੈ ਮੇਰੀ ਕੋਈ ਫਿਕਰ ਹੀ ਨਹੀਂ ਸੀ। ਉਹ ਹਾਲੇ ਵੀ ਇਹੀ ਕਹਿ ਰਹੇ ਸਨ ਕਿ ਜੇ ਸਿੱਧਰਾ ਹੋਇਆ ਤਾਂ ਤੂੰ ਰਾਜ ਕਰੇਂਗੀ ਉੱਥੇ। ਬਹੁਤੇ ਚਲਾਕ ਲੋਕ ਵੀ ਬਾਅਦ ਵਿੱਚ ਬਹੁਤ ਤੰਗ ਕਰਦੇ ਹੁੰਦੇ ਨੇ। ਸਿੱਧਰੇ ਨਾਲ ਵਿਆਹ ਹੋਊ ਤਾਂ ਉਹ ਕਦੇ ਤੈਨੂੰ ਕਦੇ ਵੀ ਕਿਸੇ ਕੰਮ ਤੋਂ ਰੋਕੇਗਾ ਟੋਕੇਗਾ ਨਹੀਂ। ਮੈਂ ਕਿਹਾ, ਇਹੋ ਜਿਹੇ ਸਿੱਧਰੇ ਕੋਲੋਂ ਕੀ ਲੈਣਾ ਜਿਸ ਨੂੰ ਦੁਨੀਆਂਦਾਰੀ ਦਾ ਹੀ ਪਤਾ ਨਾ ਹੋਵੇ, ਜਿਸ ਨਾਲ ਮੈਂ ਬਾਹਰ ਕਿਤੇ ਆਉਣ ਜਾਣ ਵਿੱਚ ਵੀ ਸ਼ਰਮ ਮਹਿਸੂਸ ਕਰਾਂ। ਬੇਬੇ ਕਹਿੰਦੀ, ਨਹੀਂ ਇੰਨਾ ਵੀ ਨਹੀਂ ਸਿੱਧਾ ਹੋਣਾ ਜਿੰਨਾ ਸਿੱਧਾ ਤੂੰ ਸਮਝਣ ਲੱਗੀ ਐਂ ਉਸਨੂੰ। ਤੂੰ ਤਾਂ ਐਵੇਂ ਜ਼ਿਆਦਾ ਪੜ੍ਹੀ ਲਿਖੀ ਹੋਣ ਕਰਕੇ ਅਨਾਬ ਸ਼ਨਾਬ ਸੋਚਦੀ ਰਹਿੰਦੀ ਹੈ। ਮੈਂ ਬੇਬੇ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਗਈ, ਕਿਉਂਕਿ ਬੇਬੇ ਨੇ ਕਿਹੜਾ ਮੇਰੀ ਕਿਸੇ ਗੱਲ ਨੂੰ ਸੀਰੀਅਸ ਲੈਣਾ ਸੀ। ਮੈਂ ਸੋਚਿਆ, ਚੱਲ ਜੋ ਕਿਸਮਤ ਵਿੱਚ ਲਿਖਿਆ ਹੋਇਆ ਉਹ ਤਾਂ ਹੋ ਕੇ ਹੀ ਰਹਿਣਾ ਹੈ। ਹੁਣ ਤਾਂ ਰੱਬ ਹੀ ਰਾਖਾ ਮੇਰਾ। ਫਿਰ ਦੁਪਹਿਰ ਕੁ ਨੂੰ ਵਿਚੋਲੇ ਦਾ ਦੁਬਾਰਾ ਫੋਨ ਆਇਆ ਬਾਪੂ ਨੂੰ। ਫੋਨ ਚੁੱਕਣ ਤੇ ਆਖਣ ਲੱਗਾ, ਕਿਵੇਂ ਕਰਨਾ ਹੁਣ ਫਿਰ ਤੁਸੀਂ, ਕੀ ਆਖਾਂ ਮੁੰਡੇ ਵਾਲਿਆਂ ਨੂੰ ਮੈਂ? ਬਾਪੂ ਜੀ ਕਹਿੰਦੇ, ਮੇਰਾ ਉਹੀ ਪਹਿਲਾਂ ਵਾਲਾ ਜਵਾਬ ਹੀ ਹੈ, ਜਿੰਨਾ ਚਿਰ ਤੱਕ ਤੁਸੀਂ ਮੁੰਡੇ ਨਾਲ ਨਹੀਂ ਮਿਲਾਉਂਦੇ ਸਾਨੂੰ, ਓਨਾ ਚਿਰ ਤੱਕ ਸਾਡੇ ਵੱਲੋਂ ਨਾ ਹੀ ਸਮਝੋ। ਉਹ ਅੱਗਿਓਂ ਹੋਰ ਹੀ ਕਹਾਣੀ ਛੇੜ ਕੇ ਬੈਠ ਗਿਆ। ਕਹਿੰਦਾ, ਤੁਸੀਂ ਤਾਂ ਐਵੇਂ ਵਹਿਮ ਪਾਲ ਕੇ ਬੈਠੇ ਹੋ ਮੁੰਡੇ ਬਾਰੇ। ਮੇਰੇ ਉੱਤੇ ਯਕੀਨ ਰੱਖੋ, ਅਗਰ ਮੁੰਡਾ ਕੋਈ ਨਸ਼ਾ ਪੱਤਾ ਕਰਦਾ ਹੋਵੇ ਜਾਂ ਫਿਰ ਉਸਨੂੰ ਕੋਈ ਹੋਰ ਐਬ ਹੋਵੇ ਤਾਂ ਫਿਰ ਤੁਹਾਡੀ ਜੁੱਤੀ ਅਤੇ ਮੇਰਾ ਸਿਰ ਹੋਵੇਗਾ।
ਸ਼ਾਇਦ ਇੰਨੀਆਂ ਗੱਲਾਂ ਕਾਫੀ ਸਨ ਬਾਪੂ ਨੂੰ ਯਕੀਨ ਦਿਵਾਉਣ ਲਈ। ਫਿਰ ਵੀ ਉਸਨੇ ਬਾਪੂ ਨੂੰ ਲਾਰਾ ਲਾ ਦਿੱਤਾ ਕਿ ਕੱਲ੍ਹ ਨੂੰ ਉਹ ਤੁਹਾਨੂੰ ਮੁੰਡੇ ਨਾਲ ਮਿਲਵਾ ਦੇਵੇਗਾ। ਬਾਪੂ ਨੇ ਵੀ ਹੂੰ ਹਾਂ ਕਰਕੇ ਵਿਚੋਲੇ ਦੀ ਗੱਲ ਮੰਨ ਲਈ। ਫਿਰ ਬੇਬੇ ਮੈਨੂੰ ਆਖਣ ਲੱਗੀ, ਆਹ ਦੇਖ ਲੈ, ਹੁਣ ਤਾਂ ਵਿਚੋਲਾ ਵੀ ਹਰ ਗੱਲ ਦੀ ਗਰੰਟੀ ਚੁੱਕੀ ਫਿਰਦਾ ਤੇ ਤੂੰ ਕੁੜੀਏ ਤਾਂ ਵੀ ਨਹੀਂ ਯਕੀਨ ਕਰਦੀ। ਦੇਖੀਂ ਕਿਤੇ ਹੁਣ ਸਾਰਿਆਂ ਸਾਹਮਣੇ ਸਾਡੀ ਬੇਇੱਜ਼ਤੀ ਨਾ ਕਰਵਾ ਦੇਈਂ। ਐਦਾਂ ਨਾ ਹੋਵੇ ਕਿ ਕੱਲ੍ਹ ਨੂੰ ਤੂੰ ਰਿਸ਼ਤੇ ਲਈ ਮਨ੍ਹਾ ਕਰਕੇ ਸਾਡੇ ਸਿਰ ਨੀਵੇਂ ਕਰਵਾ ਦੇਵੇਂ ਰਿਸ਼ਤੇਦਾਰੀ ਅੱਗੇ। ਇਹ ਗੱਲ ਮੇਰੀ ਤੂੰ ਆਪਣੇ ਦਿਮਾਗ ਵਿੱਚ ਬਿਠਾ ਲੈ ਕਿ ਅਗਰ ਤੇਰੀ ਕਿਸੇ ਕਰਤੂਤ ਕਾਰਨ ਇਹ ਰਿਸ਼ਤਾ ਟੁੱਟ ਗਿਆ ਤਾਂ ਬਾਪੂ ਤੇਰੇ ਨੇ ਮੁੜ ਕੇ ਤੇਰੇ ਲਈ ਕੋਈ ਹੋਰ ਰਿਸ਼ਤਾ ਵੀ ਨਹੀਂ ਖੋਜਣ ਜਾਣਾ। ਫਿਰ ਬੈਠੀ ਰਹੀਂ ਸਾਰੀ ਉਮਰ ਘਰ ਵਿੱਚ ਹੀ। ਇਹ ਸਭ ਗੱਲ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਾ। ਕਿਵੇਂ ਮੇਰੀ ਆਪਣੀ ਮਾਂ ਹੀ ਮੇਰੀ ਦੁਸ਼ਮਣ ਬਣੀ ਹੋਈ ਹੈ। ਹੁਣ ਤਾਂ ਮੈਨੂੰ ਖੁਦ ਉੱਤੇ ਹੀ ਡਾਊਟ ਹੋਣ ਲੱਗ ਗਿਆ ਸੀ, ਕਿਤੇ ਮੈਂ ਹੀ ਤਾਂ ਨਹੀਂ ਹੱਦ ਨਾਲੋਂ ਜ਼ਿਆਦਾ ਸੋਚ ਰਹੀ ਸੀ ਇਸ ਬਾਰੇ। ਉਸ ਤੋਂ ਬਾਅਦ ਵਾਰੀ ਆਈ ਮੇਰੀ ਛੋਟੀ ਭੈਣ ਦੇ ਬੋਲਣ ਦੀ। ਕਹਿੰਦੀ, ਇਹਦੇ ਨਖਰੇ ਹੀ ਸੁਣੀ ਚੱਲੋ ਬਸ ਸਾਰਾ ਦਿਨ। ਜਦ ਵਿਚੋਲਾ ਗਰੰਟੀ ਲੈਂਦਾ ਹੈ ਤਾਂ ਮੁੰਡਾ ਠੀਕ ਹੀ ਹੋਵੇਗਾ। ਤੁਸੀਂ ਇਹਦੀ ਨਾ ਸੁਣੋ ਹੁਣ, ਚੁੱਪਚਾਪ ਕੱਲ੍ਹ ਨੂੰ ਜਾਣ ਦੀ ਤਿਆਰੀ ਕਰੋ। ਇਹਨੂੰ ਸੋਚਣ ਦਿਓ ਜੋ ਸੋਚਦੀ ਹੈ, ਇਕੱਲੀ ਬੈਠੀ ਇੱਥੇ। ਸਭ ਆਪੋ ਆਪਣੇ ਕੰਮ 'ਚ ਰੁੱਝ ਜਾਂਦੇ ਨੇ। ਮੈਂ ਇਕੱਲੀ ਖਲੋਤੀ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਤੇ ਨਾਲੇ ਰੱਬ ਨਾਲ ਸ਼ਿਕਾਇਤਾਂ ਕਰਾਂ ਕਿ ਹੇ ਰੱਬਾ, ਇਹ ਕੈਸੀ ਖੇਡ ਤੂੰ ਖੇਡ ਰਿਹਾ ਹੈ ਮੇਰੇ ਨਾਲ। ਕਦੇ ਫੈਸਲਾ ਮੇਰੇ ਹੱਕ ਵਿੱਚ ਸੁਣਾ ਦਿੰਦਾ ਹੈ ਤੇ ਕਦੇ ਮੇਰੇ ਖਿਲਾਫ ਹੋ ਜਾਂਦਾ ਏ। ਮੈਂ ਹੁਣ ਤੇਰੀ ਸ਼ਿਕਾਇਤ ਦੱਸ ਭਲਾ ਕਿਸ ਨੂੰ ਜਾ ਕੇ ਕਰਾਂ? ਬੜੀ ਉਲਝਣ ਵਿੱਚ ਸੀ ਮੈਂ। ਖੈਰ ਚਲੋ, ਇੱਕ ਉਮੀਦ ਤਾਂ ਸੀ ਕਿ ਘੱਟੋ ਘੱਟ ਹੁਣ ਮੁੰਡੇ ਨੂੰ ਮਿਲਣ ਦਾ ਮੌਕਾ ਤਾਂ ਮਿਲ ਰਿਹਾ ਸੀ ਮੈਨੂੰ। ਪਰ ਇਸ ਮੌਕੇ 'ਤੇ ਵੀ ਮੈਨੂੰ ਕੋਈ ਜ਼ਿਆਦਾ ਯਕੀਨ ਨਹੀਂ ਸੀ, ਕਿਉਂਕਿ ਪਹਿਲਾਂ ਵੀ ਦੋ ਵਾਰ ਮੁੰਡਾ ਮਿਲਣ ਤੋਂ ਮੁੱਕਰ ਚੁੱਕਾ ਸੀ। ਅਗਲੇ ਦਿਨ ਅਸੀਂ ਸਮੇਂ ਸਿਰ ਹੀ ਵਿਚੋਲੇ ਦੇ ਘਰ ਪਹੁੰਚ ਗਏ। ਮੁੰਡੇ ਵਾਲਿਆਂ ਨੂੰ ਵੀ ਸਾਡੇ ਨਾਲ ਮਿਲਵਾਉਣ ਲਈ ਵਿਚੋਲੇ ਨੇ ਆਪਣੇ ਘਰ ਹੀ ਬੁਲਾਇਆ ਹੋਇਆ ਸੀ। ਅਸੀਂ ਸਾਰੇ ਇੱਕ ਅਲੱਗਾ ਕਮਰੇ 'ਚ ਬੈਠੇ ਚਾਹ ਪੀ ਰਹੇ ਸੀ ਕਿ ਇੰਨੇ ਨੂੰ ਸਾਨੂੰ ਮੁੰਡੇ ਵਾਲਿਆਂ ਦੇ ਆਉਣ ਦੀ ਬਿੜਕ ਲੱਗੀ। ਕੁਝ ਕੁ ਦੇਰ ਬਾਅਦ ਵਿਚੋਲਾ ਕਮਰੇ ਵਿੱਚ ਦਾਖਲ ਹੁੰਦਾ ਹੈ। ਉਸ ਦੇ ਨਾਲ ਇੱਕ ਸਰਦਾਰ ਮੁੰਡਾ ਵੀ ਸੀ। ਵਿਚੋਲਾ ਉਸ ਮੁੰਡੇ ਨਾਲ ਸਾਡਾ ਰਾਬਤਾ ਕਰਾਉਂਦਾ ਹੋਇਆ ਬੋਲਿਆ, ਹਾਂਜੀ, ਮਿਲ ਲਵੋ ਮੁੰਡੇ ਨੂੰ। ਇੰਨੇ ਨੂੰ ਸਾਡੇ ਨਾਲ ਆਈ ਮੇਰੀ ਤਾਈ ਦੀ ਨੂੰਹ ਬੋਲੀ, ਇੱਥੇ ਸਾਰਿਆਂ ਸਾਹਮਣੇ ਨਹੀਂ। ਉਸਨੇ ਬਾਕੀ ਸਾਰਿਆਂ ਨੂੰ ਕਮਰੇ 'ਚੋਂ ਬਾਹਰ ਜਾਣ ਲਈ ਬੇਨਤੀ ਕੀਤੀ। ਬਾਪੂ ਨੂੰ ਭਾਬੀ ਦੀ ਤੇਜ਼ ਬੁੱਧੀ ਉੱਤੇ ਪੂਰਾ ਯਕੀਨ ਸੀ, ਇਸ ਲਈ ਉਹ ਬਾਕੀਆਂ ਨੂੰ ਲੈ ਕੇ ਹੋਰ ਕਮਰੇ ਵਿੱਚ ਚਲੇ ਗਏ। ਭਾਬੀ ਨੇ ਮੁੰਡੇ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ, ਪਰ ਮੁੰਡਾ ਥੋੜ੍ਹਾ ਸੰਗ ਰਿਹਾ ਸੀ। ਫਿਰ ਭਾਬੀ ਨੇ ਥੋੜ੍ਹੇ ਆਸਾਨ ਸਵਾਲਾਂ ਤੋਂ ਸ਼ੁਰੂ ਕੀਤਾ, ਜਿਵੇਂ ਨਾਮ, ਪੜ੍ਹਾਈ, ਕੀ ਕਰਦਾ ਵਗੈਰਾ ਤੋਂ। ਇਹ ਤਰਕੀਬ ਸਫਲ ਸਾਬਤ ਹੋਈ ਤੇ ਮੁੰਡੇ ਨੇ ਸਵਾਲਾਂ ਦੇ ਜਵਾਬ ਦੇਣੇ ਸ਼ੁਰੂ ਕਰ ਦਿੱਤੇ। ਉਸਨੇ ਦੱਸਿਆ ਕਿ ਉਹ ਪਲੱਸ 2 ਪਾਸ ਹੈ ਤੇ ਖੇਤੀਬਾੜੀ ਕਰਦਾ ਹੈ। ਫਿਰ ਭਾਬੀ ਨੇ ਉਸ ਕੋਲੋਂ ਦੇਖਾ ਦਿਖਾਈ ਵਾਲੇ ਦਿਨ ਨਾ ਆਉਣ ਦਾ ਕਾਰਨ ਪੁੱਛਿਆ ਤਾਂ ਉਸਨੇ ਇੰਨਾ ਕੁ ਹੀ ਜਵਾਬ ਦਿੱਤਾ ਕਿ ਉਸਨੂੰ ਘਰਦਿਆਂ ਨੇ ਇੱਕ ਦਿਨ ਪਹਿਲਾਂ ਹੀ ਇਸ ਬਾਰੇ ਦੱਸਿਆ ਸੀ।
ਫਿਰ ਭਾਬੀ ਨੇ ਮੇਰਾ ਨਾਮ ਲੈਂਦਿਆਂ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਨੂੰ ਵੀ ਅਸੀਂ ਇੱਕ ਦਿਨ ਪਹਿਲਾਂ ਹੀ ਦੱਸਿਆ ਸੀ, ਪਰ ਇਹ ਤਾਂ ਆ ਗਈ ਸੀ, ਫਿਰ ਵੀ ਤੁਸੀਂ ਕਿਉਂ ਨਹੀਂ ਪਹੁੰਚੇ ਉਸ ਦਿਨ? ਮੁੰਡਾ ਥੋੜ੍ਹਾ ਸ਼ਰਮਾਉਂਦਾ ਹੋਇਆ ਬੋਲਿਆ, ਉਸ ਦਿਨ ਮੈਨੂੰ ਖੇਤ ਵਿੱਚ ਬਹੁਤ ਕੰਮ ਸੀ। ਭਾਬੀ ਥੋੜ੍ਹਾ ਸੋਚ ਵਿਚਾਰ ਕਰਕੇ ਬੋਲੀ, ਪਰ ਉੱਥੇ ਤਾਂ ਤੁਹਾਡਾ ਭਰਾ ਵੀ ਆਇਆ ਹੋਇਆ ਸੀ, ਉਹ ਕਿਉਂ ਨਹੀਂ ਰੁਕ ਗਿਆ ਖੇਤ ਦਾ ਕੰਮ ਕਰਨ ਲਈ? ਇਸ ਗੱਲ ਦਾ ਉਸ ਮੁੰਡੇ ਨੇ ਕੋਈ ਜਵਾਬ ਨਹੀਂ ਦਿੱਤਾ, ਬਸ ਬੁੱਤ ਬਣਿਆ ਸਾਡੇ ਵੱਲ ਵੇਖ ਕੇ ਮੁਸਕਰਾਉਂਦਾ ਰਿਹਾ। ਭਾਬੀ ਨੇ ਅਗਲਾ ਸਵਾਲ ਕੀਤਾ, ਅਸੀਂ ਜਦੋਂ ਤੁਹਾਨੂੰ ਦੁਬਾਰਾ ਮਿਲਣ ਲਈ ਬੁਲਾਇਆ ਸੀ, ਉਦੋਂ ਕਿਉਂ ਨਹੀਂ ਆਏ ਫਿਰ? ਉਹ ਅੱਗਿਓਂ ਮੁਸਕਰਾਉਂਦਾ ਹੋਇਆ ਬੋਲਿਆ, ਆਉਣਾ ਸੀ ਮੈਂ, ਪਰ ਮੇਰੇ ਪੈਰ 'ਤੇ ਚਾਹ ਡੁੱਲ੍ਹ ਗਈ ਸੀ ਉਸ ਦਿਨ। ਨਾ ਜਾਣੇ ਮੈਨੂੰ ਉਸਦੇ ਇਹ ਸਾਰੇ ਜਵਾਬ ਤੋਤਾ ਰਟਨੀ ਵਾਲੇ ਕਿਉਂ ਲੱਗ ਰਹੇ ਸਨ। ਭਾਬੀ ਨੇ ਫੇਰ ਪੁੱਛਿਆ, ਤੁਸੀਂ ਗੁਰਦੁਆਰੇ ਜਾਂਦੇ ਹੋ? ਉਸਨੇ ਅੱਗੋਂ ਨਾਂਹ ਵਿੱਚ ਜਵਾਬ ਦਿੱਤਾ। ਭਾਬੀ ਉਸਦਾ ਜਵਾਬ ਸੁਣ ਕੇ ਕਾਫੀ ਹੈਰਾਨ ਹੋਏ, ਕਿਉਂਕਿ ਵਿਚੋਲੇ ਨੇ ਤਾਂ ਦੱਸਿਆ ਸੀ ਕਿ ਮੁੰਡੇ ਦਾ ਪਰਿਵਾਰ ਬਹੁਤ ਗੁਰਮੁਖ ਸੋਚ ਵਾਲਾ ਹੈ, ਪਰ ਮੁੰਡਾ ਤਾਂ ਕਹਿ ਰਿਹਾ ਹੈ ਕਿ ਉਹ ਗੁਰਦੁਆਰੇ ਹੀ ਨਹੀਂ ਜਾਂਦਾ। ਖੈਰ, ਭਾਬੀ ਨੇ ਉਸ ਤੋਂ ਅਗਲਾ ਸਵਾਲ ਕੀਤਾ, ਅੱਛਾ ਗੁਰਦੁਆਰੇ ਨਹੀਂ ਜਾਂਦੇ ਤਾਂ ਘਰੇ ਹੀ ਪਾਠ ਹੀ ਕਰਦੇ ਹੀ ਹੋਵੋਗੇ? ਮੁੰਡੇ ਨੇ ਫਿਰ ਤੋਂ ਨਾਂਹ ਵਿੱਚ ਸਿਰ ਹਿਲਾਇਆ ਤੇ ਬੋਲਿਆ, ਮੈਨੂੰ ਆਉਂਦਾ ਨਹੀਂ ਪਾਠ। ਭਾਬੀ ਅਚਾਨਕ ਮੇਰੇ ਵੱਲ ਵੇਖਣ ਲੱਗੀ ਤੇ ਆਪਣੇ ਸਿਰ ਨੂੰ ਨਾਂਹ ਵਿੱਚ ਹਿਲਾਉਣ ਲੱਗੀ। ਮੈਂ ਸਮਝ ਗਈ ਕਿ ਭਾਬੀ ਨੂੰ ਮੁੰਡਾ ਪਸੰਦ ਨਹੀਂ ਆਇਆ। ਮੈਂ ਇਸ ਗੱਲਬਾਤ ਦੌਰਾਨ ਇੱਕ ਗੱਲ ਨੋਟਿਸ ਕੀਤੀ ਕਿ ਮੁੰਡੇ ਨੇ ਆਪ ਮੈਨੂੰ ਇੱਕ ਵੀ ਸਵਾਲ ਨਹੀਂ ਪੁੱਛਿਆ। ਨਾ ਤਾਂ ਉਸਨੇ ਮੇਰਾ ਨਾਮ ਹੀ ਪੁੱਛਿਆ ਤੇ ਨਾ ਮੇਰੀ ਪੜ੍ਹਾਈ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਉਹ ਇੱਕ ਮਿੰਟ ਵੀ ਟਿਕ ਕੇ ਨਹੀਂ ਬੈਠਿਆ, ਆਪਣੇ ਹੱਥਾਂ ਪੈਰਾਂ ਨੂੰ ਲਗਾਤਾਰ ਹਿਲਾਈ ਜਾ ਰਿਹਾ ਸੀ ਨਿਆਣਿਆਂ ਵਾਂਗ। ਮੈਨੂੰ ਇਹ ਸਭ ਵੇਖ ਕੇ ਬੜਾ ਅਜੀਬ ਲੱਗ ਰਿਹਾ ਸੀ, ਕਿਉਂਕਿ ਮੈਂ ਤਾਂ ਸੁਣਿਆ ਸੀ ਕਿ ਸਿਰਫ ਕੁੜੀਆਂ ਹੀ ਸੰਗਦੀਆਂ ਨੇ ਇਸੇ ਮੌਕੇ, ਪਰ ਉਹ ਤਾਂ ਮੁੰਡਾ ਹੋ ਕੇ ਵੀ ਮੈਨੂੰ ਕੁੜੀਆਂ ਨਾਲੋਂ ਵੱਧ ਸੰਗਣ ਵਾਲਾ ਲੱਗ ਰਿਹਾ ਸੀ। ਕੁਝ ਪਲਾਂ ਲਈ ਪਸਰੀ ਇਸ ਚੁੱਪ ਨੂੰ ਭਾਬੀ ਨੇ ਤੋੜਦਿਆਂ ਹੋਇਆਂ ਬੋਲੀ, ਤੁਸੀਂ ਅਗਰ ਕੁਝ ਪੁੱਛਣਾ ਹੈ ਇਸ ਨੂੰ ਤਾਂ ਪੁੱਛ ਸਕਦੇ ਹੋ, ਮੈਂ ਤਾਂ ਜੋ ਕੁਝ ਪੁੱਛਣਾ ਸੀ ਪੁੱਛ ਲਿਆ। ਉਹ ਅੱਗੋਂ ਕਹਿੰਦਾ, ਨਹੀਂ ਮੈਂ ਕੁਝ ਵੀ ਨਹੀਂ ਪੁੱਛਣਾ। ਉਸ ਤੋਂ ਬਾਅਦ ਦੋਨਾਂ ਪਾਸਿਆਂ ਦੇ ਵਿਚੋਲੇ ਵੀ ਆ ਜਾਂਦੇ ਨੇ। ਸਾਰੇ ਚੁੱਪਚਾਪ ਬੈਠੇ ਰਹੇ, ਨਾ ਅਸੀਂ ਕੁਝ ਬੋਲੇ ਤੇ ਨਾ ਹੀ ਉਸ ਮੁੰਡੇ ਨੇ ਆਪਣੀ ਚੁੱਪੀ ਤੋੜੀ। ਫਿਰ ਉਹ ਅਚਾਨਕ ਖੜ੍ਹਾ ਹੋ ਕੇ ਰੂਮ ਵਿੱਚੋਂ ਐਦਾਂ ਭੱਜਿਆ ਜਿਵੇਂ ਕਿਸੇ ਜੇਲ੍ਹ ਵਿੱਚੋਂ ਕੈਦੀ ਦੌੜਿਆ ਹੋਵੇ। ਅਸੀਂ ਸਾਰੇ ਬੈਠੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਨੂੰ ਜਾਂਦਿਆਂ ਵੇਖਦੇ ਰਹੇ। ਉਸ ਤੋਂ ਬਾਅਦ ਮੇਰੇ ਘਰ ਦੇ ਵੀ ਸਾਡੇ ਕੋਲ ਆਣ ਕੇ ਬੈਠ ਗਏ। ਵਿਚੋਲੇ ਨੇ ਸਾਰਿਆਂ ਸਾਹਮਣੇ ਮੈਨੂੰ ਪੁੱਛਿਆ, ਕਿੱਦਾਂ ਧੀਏ, ਹੁਣ ਤਾਂ ਤੇਰੀ ਮੁੰਡੇ ਨਾਲ ਮਿਲਣ ਦੀ ਖਵਾਇਸ਼ ਵੀ ਪੂਰੀ ਕਰਤੀ ਮੈਂ, ਹੁਣ ਦੱਸ ਕੀ ਵਿਚਾਰ ਹੈ ਤੇਰਾ? ਮੁੰਡਾ ਤੈਨੂੰ ਪਸੰਦ ਆਇਆ ਕਿ ਨਹੀਂ? ਮੈਂ ਭਾਬੀ ਵੱਲ ਵੇਖਿਆ ਤਾਂ ਉਸਨੇ ਮੈਨੂੰ ਮਾੜਾ ਜਿਹਾ ਸਿਰ ਹਿਲਾ ਕੇ ਇਸ਼ਾਰਾ ਕਰ ਦਿੱਤਾ।
ਮੈਂ ਬਿਨਾਂ ਕਿਸੇ ਦਾ ਖੌਫ ਖਾਇਆ ਬੋਲੀ ਕਿ ਮੈਂ ਆਪਣਾ ਫੈਸਲਾ ਘਰੇ ਜਾ ਕੇ ਸੁਣਾਵਾਂਗੀ। ਸਾਰੇ ਮੇਰੇ ਇਸ ਜਵਾਬ ਤੋਂ ਕਾਫੀ ਹੈਰਾਨ ਹੋਏ, ਪਰ ਮੇਰਾ ਬਾਪੂ ਗੱਲ ਨੂੰ ਸਾਂਭਦਾ ਹੋਇਆ ਬੋਲਿਆ, ਕੁੜੀ ਲੱਗਦਾ ਸੰਗਦੀ ਆ ਸਾਰਿਆਂ ਸਾਹਮਣੇ ਹਾਂ ਕਹਿਣੋਂ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਘਰੇ ਪਹੁੰਚ ਕੇ ਫੋਨ ਕਰਕੇ ਦੱਸ ਦਿਆਂਗਾ। ਇੰਨਾ ਕਹਿ ਕੇ ਬਾਪੂ ਨੇ ਮੁੰਡੇ ਵਾਲਿਆਂ ਕੋਲੋਂ ਉੱਥੋਂ ਤੁਰਨ ਦੀ ਇਜਾਜ਼ਤ ਮੰਗੀ। ਉਸ ਤੋਂ ਬਾਅਦ ਅਸੀਂ ਆਪਣੇ ਘਰ ਆ ਗਏ। ਪੂਰੇ ਰਸਤੇ ਮੈਂ ਬਸ ਆਹੀ ਦੁਆ ਮੰਗਦੀ ਰਹੀ ਕਿ ਕਿਸੇ ਤਰ੍ਹਾਂ ਮੇਰੇ ਘਰ ਦੇ ਭਾਬੀ ਦੀਆਂ ਗੱਲਾਂ ਉੱਤੇ ਇਤਬਾਰ ਕਰਕੇ ਮੇਰਾ ਰਿਸ਼ਤਾ ਉਹ ਸਿੱਧਰੇ ਜਿਹੇ ਮੁੰਡੇ ਨਾਲ ਕਰਵਾਉਣ ਤੋਂ ਇਨਕਾਰ ਕਰ ਦੇਣ। ਘਰ ਪਹੁੰਚਦਿਆਂ ਹਾਲੇ ਕਿਸੇ ਨੇ ਪਾਣੀ ਦਾ ਘੁੱਟ ਤੱਕ ਨਹੀਂ ਪੀਤਾ ਸੀ ਕਿ ਮੇਰੀ ਮਾਂ ਤੇ ਛੋਟੀ ਭੈਣ ਦੋਨੋਂ ਮੇਰੇ ਦੁਆਲੇ ਹੋ ਗਈਆਂ। ਛੋਟੀ ਤਾਂ ਸਭ ਨੂੰ ਇਵੇਂ ਜਤਾ ਰਹੀ ਸੀ ਜਿਵੇਂ ਉੱਥੇ ਮੈਨੂੰ ਨਾਲ ਲਿਜਾ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੁੰਦੀ ਘਰਦਿਆਂ ਨੇ। ਅਖੇ, ਮੈਂ ਤਾਂ ਤੁਹਾਨੂੰ ਪਹਿਲਾਂ ਤੋਂ ਹੀ ਕਹਿ ਰਹੀ ਸੀ ਕਿ ਇਸ ਨੂੰ ਨਾਲ ਨਾ ਲੈ ਕੇ ਜਾਓ, ਇਸ ਮਨਹੂਸ ਨੇ ਤਾਂ ਬਣਿਆ ਕੰਮ ਵੀ ਵਿਗਾੜ ਕੇ ਰੱਖ ਦਿੱਤਾ। ਹੁਣ ਕੀ ਜਵਾਬ ਦੇਵੋਗੇ ਮੁੰਡੇ ਵਾਲਿਆਂ ਨੂੰ ਡੈਡੀ ਤੁਸੀਂ? ਉਹਦੇ ਮਗਰ ਹੀ ਮੇਰੀ ਮਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਜਵਾਬ ਕੀ ਦੇਣਾ, ਮੈਂ ਤਾਂ ਇਹਨੂੰ ਪਹਿਲਾਂ ਤੋਂ ਹੀ ਇੱਕ ਗੱਲ ਸਮਝਾਈ ਹੋਈ ਹੈ ਕਿ ਜੇ ਤੇਰੀ ਕਿਸੇ ਗਲਤੀ ਕਰਕੇ ਇਹ ਰਿਸ਼ਤਾ ਟੁੱਟ ਗਿਆ ਤਾਂ ਤੇਰੇ ਬਾਪੂ ਨੇ ਦੁਬਾਰਾ ਕੋਈ ਹੋਰ ਰਿਸ਼ਤਾ ਨਹੀਂ ਲੱਭ ਕੇ ਦੇਣਾ ਤੈਨੂੰ। ਹੁਣ ਇਹਦੇ ਉੱਤੇ ਆ, ਇਸ ਨੇ ਸਾਡੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਵਾਉਣਾ ਹੈ ਜਾਂ ਫਿਰ ਸਾਰੀ ਉਮਰ ਕੁਆਰੀ ਨੇ ਹੀ ਕੱਢਣੀ ਇਸ ਘਰ ਵਿੱਚ। ਮੈਂ ਉੱਥੇ ਖਲੋਤੀ ਭਾਬੀ ਦੀ ਉਡੀਕ ਕਰ ਰਹੀ ਸੀ, ਪਰ ਸ਼ਾਇਦ ਉਹ ਗੱਡੀ ਵਿੱਚੋਂ ਉਤਰਦੇ ਸਾਰ ਹੀ ਆਪਣੇ ਘਰੇ ਚਲੀ ਗਈ ਸੀ। ਇੱਧਰ ਬੇਬੇ ਤੇ ਨਿੱਕੀ ਚੁੱਪ ਕਰਨ ਦਾ ਨਾਮ ਹੀ ਨਹੀਂ ਲੈ ਰਹੀਆਂ ਸਨ। ਜਦੋਂ ਉਹਨਾਂ ਦੀਆਂ ਗੱਲਾਂ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਗਈਆਂ ਤਾਂ ਮੈਂ ਅੱਕੀ ਹੋਈ ਨੇ ਕਿਹਾ, ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰ ਲਓ। ਇੰਨਾ ਕਹਿ ਕੇ ਮੈਂ ਸਿੱਧਾ ਆਪਣੇ ਰੂਮ ਵਿੱਚ ਚਲੀ ਗਈ। ਜਾਂਦਿਆਂ ਹੀ ਮੈਂ ਸਭ ਤੋਂ ਪਹਿਲਾਂ ਭਾਬੀ ਨੂੰ ਫੋਨ ਕੀਤਾ ਤੇ ਉਹਨਾਂ ਦੇ ਘਰ ਨਾ ਆਉਣ ਦਾ ਕਾਰਨ ਪੁੱਛਿਆ। ਭਾਬੀ ਕਹਿੰਦੀ, ਮੈਨੂੰ ਇੱਕ ਜ਼ਰੂਰੀ ਕਾਲ ਆ ਗਈ ਸੀ ਮੇਰੇ ਪੇਕਿਆਂ ਵੱਲੋਂ। ਮੇਰੀ ਮਾਂ ਦੀ ਤਬੀਅਤ ਥੋੜ੍ਹੀ ਢਿੱਲੀ ਹੋ ਗਈ ਸੀ, ਇਸ ਲਈ ਮੈਨੂੰ ਤੁਰੰਤ ਪੇਕਿਆਂ ਵੱਲ ਜਾਣਾ ਪਿਆ। ਮੈਂ ਮਾਯੂਸ ਹੁੰਦੀ ਨੇ ਘਰ ਆਣ ਕੇ ਹੋਈ ਸਾਰੀ ਵਾਰਤਾ ਬਾਰੇ ਭਾਬੀ ਨੂੰ ਦੱਸ ਦਿੱਤਾ। ਭਾਬੀ ਮੈਨੂੰ ਹੌਸਲਾ ਦਿੰਦੀ ਹੋਈ ਬੋਲੀ, ਕੁੜੀਏ, ਇੱਕ ਤਾਂ ਤੂੰ ਟੈਨਸ਼ਨ ਬੜੀ ਛੇਤੀ ਲੈ ਕੇ ਬੈਠ ਜਾਂਦੀ ਏਂ। ਹਾਲੇ ਗੱਲੀਂ ਬਾਤੀਂ ਹੀ ਹੋਇਆ ਸਭ ਕੁ, ਤੇਰੀ ਮੰਗਣੀ ਜਾਂ ਵਿਆਹ ਤਾਂ ਨਹੀਂ ਹੋਇਆ ਉਸ ਮੁੰਡੇ ਨਾਲ? ਮੈਂ ਨਹੀਂ ਵਿੱਚ ਜਵਾਬ ਦਿੱਤਾ। ਭਾਬੀ ਕਹਿੰਦੀ, ਹਾਂ ਤੇ ਫਿਰ ਹਾਲੇ ਆਪਣੇ ਕੋਲ ਟਾਈਮ ਹੈ ਨਾ, ਮੈਂ ਜਲਦੀ ਹੀ ਪਿੰਡ ਵਾਪਸ ਆਉਣ ਦੀ ਕੋਸ਼ਿਸ਼ ਕਰਾਂਗੀ ਤੇ ਆ ਕੇ ਸਿੱਧਾ ਚਾਚੇ ਨੂੰ ਆਪਣੀ ਮੁੰਡੇ ਨਾਲ ਹੋਈ ਗੱਲਬਾਤ ਬਾਰੇ ਦੱਸੂੰਗੀ। ਦੇਖ ਲਈਂ, ਚਾਚੇ ਨੇ ਉਸੇ ਟਾਈਮ ਹੀ ਵਿਚੋਲੇ ਨੂੰ ਫੋਨ ਕਰਕੇ ਮਨ੍ਹਾ ਕਰ ਦੇਣਾ। ਭਲਾ ਉਸ ਲੱਲੂ ਰਾਮ ਨਾਲ ਥੋੜ੍ਹੀ ਤੇਰਾ ਵਿਆਹ ਹੋਣ ਦੇਵਾਂਗੇ ਆਪਾਂ।
ਮੈਨੂੰ ਇਹ ਸਭ ਗੱਲਾਂ ਸੁਣ ਕੇ ਬੜਾ ਹਾਸਾ ਆਇਆ ਤੇ ਮੇਰਾ ਮੂਡ ਹੁਣ ਬਿਲਕੁਲ ਠੀਕ ਹੋ ਚੁੱਕਾ ਸੀ। ਪਰ ਫਿਰ ਵੀ ਮੈਨੂੰ ਇੱਕ ਟੈਨਸ਼ਨ ਸੀ ਜੋ ਮੈਂ ਤੁਰੰਤ ਭਾਬੀ ਨੂੰ ਦੱਸ ਦਿੱਤੀ ਕਿ ਭਾਬੀ ਪਲੀਜ਼ ਤੁਸੀਂ ਜਲਦੀ ਵਾਪਸ ਆਇਓ ਉੱਥੋਂ, ਹੋਰ ਨਾ ਤੁਹਾਡੇ ਆਉਣ ਤੋਂ ਪਹਿਲਾਂ ਹੀ ਇਹ ਮੈਨੂੰ ਤੋਰ ਦੇਣ ਉਸ ਮੁੰਡੇ ਨਾਲ। ਵੈਸੇ ਵੀ ਬੇਬੇ ਤੇ ਨਿੱਕੀ ਨੂੰ ਕੁਝ ਜ਼ਿਆਦਾ ਕਾਹਲੀ ਹੈ ਮੇਰੇ ਵਿਆਹ ਦੀ। ਭਾਬੀ ਹੱਸਦੀ ਹੋਈ ਬੋਲੀ, ਐਦਾਂ ਦਾ ਕੁਝ ਨਹੀਂ ਹੋਣਾ, ਤੂੰ ਆਪਣੇ ਦਿਮਾਗ ਉੱਤੇ ਬੋਝ ਨਾ ਪਾ, ਮੈਂ ਆ ਜਾਣਾ ਇੱਕ ਦੋ ਦਿਨਾਂ ਵਿੱਚ ਵਾਪਸ। ਉਸ ਤੋਂ ਬਾਅਦ ਕੁਝ ਦੇਰ ਹੋਰ ਮੇਰੀ ਭਾਬੀ ਨਾਲ ਗੱਲ ਹੋਈ ਤੇ ਫਿਰ ਮੈਂ ਫੋਨ ਕੱਟ ਹੋਣ 'ਤੇ ਨਹਾਉਣ ਚਲੀ ਗਈ। ਨਹਾਉਣ ਤੋਂ ਬਾਅਦ ਮੈਂ ਸਿੱਧੀ ਆ ਕੇ ਸੌਂ ਗਈ। ਮੇਰਾ ਸ਼ੱਕ ਸਹੀ ਸੀ। ਮੇਰੇ ਘਰਦਿਆਂ ਨੇ ਆਪਸ ਵਿੱਚ ਸਲਾਹ ਕਰਨੀ ਸ਼ੁਰੂ ਕਰ ਦਿੱਤੀ ਸੀ ਸ਼ਗਨ ਦੀ ਤਰੀਕ ਪੱਕੀ ਕਰਨ ਲਈ। ਫਿਰ ਮੇਰੇ ਤੋਂ ਬਿਨਾਂ ਬਾਕੀ ਸਾਰਿਆਂ ਨੇ ਸਲਾਹ ਕਰਕੇ ਤਕਰੀਬਨ 15 ਦਿਨਾਂ ਬਾਅਦ ਦੀ ਇੱਕ ਤਰੀਕ ਰੱਖ ਲਈ। ਮੈਂ ਚਾਹ ਕੇ ਵੀ ਕੁਝ ਬੋਲ ਨਾ ਪਾਈ, ਕਿਉਂਕਿ ਮੈਨੂੰ ਮੇਰੀ ਮਾਂ ਵੱਲੋਂ ਆਲਰੇਡੀ ਤਾੜਨਾ ਮਿਲ ਚੁੱਕੀ ਸੀ। ਸੋ ਮੇਰਾ ਰਿਸ਼ਤਾ ਮੇਰੀ ਹੀ ਇਜਾਜ਼ਤ ਦੇ ਬਿਨਾਂ ਕੀਤਾ ਜਾ ਰਿਹਾ ਸੀ। ਜ਼ਿੰਦਗੀ 'ਚ ਇਹ ਪਹਿਲਾ ਮੌਕਾ ਸੀ ਜਦ ਮੈਨੂੰ ਆਪਣੇ ਹੀ ਘਰ ਵਿੱਚ ਗੁਲਾਮੀ ਵਾਲੀ ਫੀਲਿੰਗ ਆ ਰਹੀ ਸੀ। ਅਗਰ ਮੇਰੇ ਪੰਛੀਆਂ ਵਾਂਗ ਪਰ ਹੁੰਦੇ ਤਾਂ ਮੈਂ ਉੱਡ ਕੇ ਕਿਤੇ ਦੂਰ ਚਲੇ ਜਾਣਾ ਸੀ। ਫਿਰ ਮੈਂ ਘਰੋਂ ਭੱਜਣ ਬਾਰੇ ਵੀ ਸੋਚਿਆ, ਪਰ ਮੈਨੂੰ ਅੱਗੇ ਹੋਰ ਵੀ ਕੋਈ ਰਸਤਾ ਨਹੀਂ ਦਿਸ ਰਿਹਾ ਸੀ। ਮੇਰੇ ਕਦਮ, ਮੇਰੀ ਸੋਚ, ਮੇਰਾ ਵਜੂਦ ਮਾਣੋ ਇੱਕੋ ਜਗ੍ਹਾ ਹੀ ਖਲੋ ਗਿਆ ਸੀ। ਸਾਡੇ ਘਰ ਦੇ ਨਾਲ ਹੀ ਹਵੇਲੀ ਹੈ। ਮੈਨੂੰ ਉੱਧਰੋਂ ਮੱਝਾਂ ਦੇ ਅੜਿੰਗਣ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਦੌੜ ਕੇ ਉਹਨਾਂ ਕੋਲ ਚਲੀ ਗਈ। ਉਹ ਮੈਨੂੰ ਵੇਖ ਕੇ ਹੀ ਵੀ ਅੜਿੰਗ ਰਹੀਆਂ ਸਨ। ਨਾ ਜਾਣੇ ਕਿਉਂ ਮੈਨੂੰ ਇਸ ਤਰ੍ਹਾਂ ਲੱਗਾ ਜਿਵੇਂ ਉਹ ਮੈਨੂੰ ਪੁਕਾਰ ਰਹੀਆਂ ਹੋਣ ਤੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀਆਂ ਹੋਣ ਕਿ ਅਸੀਂ ਤਾਂ ਸੰਗਲਾਂ ਨਾਲ ਬੱਝੀਆਂ ਹੋਈਆਂ ਹਾਂ, ਇਸ ਲਈ ਕਿਤੇ ਜਾ ਨਹੀਂ ਸਕਦੀਆਂ। ਤੂੰ ਤਾਂ ਆਜ਼ਾਦ ਹੈ, ਜਾ ਦੌੜ ਜਾ ਇੱਥੋਂ, ਵਰਨਾ ਇਹਨਾਂ ਵਪਾਰੀਆਂ ਨੇ ਤੇਰੇ ਗਲੇ ਦਾ ਰੱਸਾ ਕਿਸੇ ਹੋਰ ਵਪਾਰੀ ਹੱਥ ਫੜਾ ਦੇਣਾ ਹੈ। ਪਤਾ ਨਹੀਂ ਇਹ ਸਭ ਫਜ਼ੂਲ ਗੱਲਾਂ ਕਿਉਂ, ਕਿਵੇਂ ਤੇ ਕਿੱਥੋਂ ਆ ਗਈਆਂ ਸਨ ਮੇਰੇ ਦਿਮਾਗ ਵਿੱਚ, ਪਰ ਮੇਰੇ ਅੰਦਰ ਉਸ ਸਮੇਂ ਘਰੋਂ ਭੱਜਣ ਦੀ ਹਿੰਮਤ ਨਾ ਪਈ। ਮੈਂ ਭਾਬੀ ਨੂੰ ਫੋਨ ਲਗਾ ਲਿਆ ਤੇ ਘਰਦਿਆਂ ਵੱਲੋਂ ਸ਼ਗਨ ਦੀ ਤਰੀਕ ਮਿੱਥੀ ਜਾਣ ਬਾਰੇ ਦੱਸ ਦਿੱਤਾ। ਭਾਬੀ ਜਦ ਕਿ ਅੱਗੋਂ ਹੱਸਦੀ ਹੋਈ ਬੋਲੀ ਕਿ ਤਰੀਕ ਹੀ ਤੈਅ ਕੀਤੀ ਹੈ, ਸ਼ਗਨ ਪਿਆ ਤਾਂ ਨਹੀਂ ਹਾਲੇ ਤੈਨੂੰ? ਤੂੰ ਫਿਕਰ ਕਿਉਂ ਕਰਦੀ ਏਂ? ਮੈਂ ਇੱਕ ਦੋ ਦਿਨਾਂ ਤੱਕ ਆ ਹੀ ਜਾਣਾ ਇੱਥੇ। ਫਿਰ ਮੈਂ ਆਪੇ ਚਾਚੇ ਨਾਲ ਗੱਲ ਕਰਕੇ ਮੁੰਡੇ ਬਾਰੇ ਸਭ ਕੁਝ ਦੱਸ ਦੇਵਾਂਗੀ ਉਹਨਾਂ ਨੂੰ। ਤੂੰ ਬਸ 2 ਦਿਨ ਸਬਰ ਕਰ ਤੇ ਪਹਿਲਾਂ ਵਾਂਗ ਨਾਰਮਲ ਬਿਹੇਵ ਕਰ। ਭਾਬੀ ਵਿੱਚ ਪਤਾ ਨਹੀਂ ਕੀ ਜਾਦੂ ਸੀ ਜਿਹੜਾ ਹਮੇਸ਼ਾ ਮੇਰਾ ਉਸ ਨਾਲ ਗੱਲ ਕਰਕੇ ਮਨ ਹਲਕਾ ਹੋ ਜਾਂਦਾ ਸੀ। ਮੈਂ ਫਿਰ ਭਾਬੀ ਦੇ ਕਹੇ ਮੁਤਾਬਕ ਨਾਰਮਲ ਹੋ ਕੇ ਰਹਿਣ ਦੀ ਕੋਸ਼ਿਸ਼ ਕਰਨ ਲੱਗੀ। ਬੜਾ ਮੁਸ਼ਕਲ ਕੰਮ ਸੀ ਇਹਨਾਂ ਸਾਰੀਆਂ ਗੱਲਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢਣਾ।
ਪਰ ਮੈਂ ਕੋਸ਼ਿਸ਼ ਕਰਦੀ ਰਹੀ ਤੇ ਜਿਵੇਂ ਕਿਵੇਂ ਅਗਲੇ 2 ਦਿਨ ਵੀ ਕੱਟ ਲਏ। ਭਾਬੀ ਦੇ ਕਹੇ ਮੁਤਾਬਕ ਉਸਦੇ ਵਾਪਸ ਆਉਣ ਦਾ ਦਿਨ ਆ ਗਿਆ ਸੀ, ਪਰ ਉਹ ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਤੱਕ ਆਈ ਹੀ ਨਹੀਂ। ਮੈਂ ਤਾਈ ਘਰੇ ਸਵੇਰ ਦੇ 20-25 ਗੇੜੇ ਮਾਰ ਲਏ, ਪਰ ਭਾਬੀ ਦੇ ਆਉਣ ਦੀ ਖ਼ਬਰ ਸਾਰ ਨਾ ਮਿਲੇ। ਤਾਈ ਹੁਣੀਂ ਇਹੀ ਕਹਿਣ ਕਿ ਤੇਰਾ ਵੀਰਾ ਗਿਆ ਤਾਂ ਹੋਇਆ ਕੱਲ੍ਹ ਸ਼ਾਮ ਦਾ ਉੱਥੇ। ਆਂਹਦਾ ਸੀ ਕਿ ਸਵੇਰ ਨੂੰ ਦੋਨੋਂ ਜੀਅ ਵਾਪਸ ਆ ਜਾਣਗੇ, ਪਤਾ ਨਹੀਂ ਹਾਲੇ ਤੱਕ ਆਏ ਕਿਉਂ ਨਹੀਂ। ਲੱਗਦਾ ਉਹਦਾ ਵੀ ਆਪਣੇ ਸਹੁਰਿਆਂ ਦੇ ਰਹਿਣ ਦਾ ਮਨ ਬਣ ਗਿਆ। ਮੈਂ ਦਬਾ-ਦਬ ਤਾਈ ਦੇ ਸਾਹਮਣੇ ਹੀ ਭਾਬੀ ਨੂੰ ਫ਼ੋਨ ਮਿਲਾ ਲਿਆ। ਭਾਬੀ ਨੇ ਦੱਸਿਆ ਕਿ ਉਹਨਾਂ ਨੇ ਆ ਜਾਣਾ ਸੀ ਅੱਜ, ਪਰ ਗੱਡੀ ਖ਼ਰਾਬ ਹੋਣ ਕਰਕੇ ਰੁਕਣਾ ਪੈ ਗਿਆ। ਹੁਣ ਕੱਲ੍ਹ ਨੂੰ ਆਵਾਂਗੇ। ਮੈਨੂੰ ਮੇਰੀ ਜ਼ਿੰਦਗੀ ਦੇ ਰੰਗ ਹੁਣ ਹੋਰ ਫਿੱਕੇ ਪੈਂਦੇ ਦਿਸ ਰਹੇ ਸਨ। ਨਾ ਜਾਣੇ ਕਿਉਂ ਏਦਾਂ ਲੱਗ ਰਿਹਾ ਸੀ ਜਿਵੇਂ ਰੱਬ ਖੁਦ ਮੇਰਾ ਵੈਰੀ ਬਣ ਕੇ ਇਹ ਸਭ ਕੁਝ ਕਰ ਰਿਹਾ ਹੋਵੇ। ਪਰ ਮੈਂ ਫਿਰ ਵੀ ਆਪਣੇ ਮਨ ਨੂੰ ਸਮਝਾ ਕੇ ਘਰ ਵਾਪਸ ਆ ਗਈ ਤੇ ਅਗਲੇ ਦਿਨ ਦੀ ਉਡੀਕ ਕਰਨ ਲੱਗੀ। ਮੈਂ ਅਗਲੇ ਦਿਨ ਵੀ ਭਾਬੀ ਦੇ ਆਉਣ ਦੀ ਆਸ ਛੱਡੀ ਹੋਈ ਸੀ, ਇਸ ਲਈ ਮੈਂ ਸਵੇਰ ਤੋਂ ਇੱਕ ਵੀ ਗੇੜਾ ਨਹੀਂ ਮਾਰਿਆ ਤਾਏ ਹੁਣਾਂ ਘਰੇ। ਸ਼ਾਮਾਂ ਪੈ ਗਈਆਂ ਤੇ ਸੂਰਜ ਦੇ ਢਲਣ ਵਾਂਗ ਮੈਨੂੰ ਮੇਰੀ ਜ਼ਿੰਦਗੀ ਦਾ ਸੂਰਜ ਵੀ ਢਲਦਾ ਹੋਇਆ ਦਿਖ ਰਿਹਾ ਸੀ। ਫਿਰ ਅਚਾਨਕ ਘਰ ਅੰਦਰ ਕੋਈ ਮੇਰਾ ਨਾਮ ਪੁਕਾਰ ਕੇ ਦਾਖ਼ਲ ਹੋਇਆ। ਮੈਂ ਜਦ ਥੋੜ੍ਹਾ ਗੌਰ ਨਾਲ ਸੁਣਿਆ ਤਾਂ ਇਹ ਭਾਬੀ ਦੀ ਆਵਾਜ਼ ਸੀ। ਮੈਂ ਦੌੜੀ ਗਈ ਤੇ ਭਾਬੀ ਨੂੰ ਜਾ ਕੇ ਘੁੱਟ ਕੇ ਜੱਫੀ ਪਾ ਲਈ। ਭਾਬੀ ਨੂੰ ਬਿਠਾ ਕੇ ਚਾਹ ਪਾਣੀ ਪਿਆਇਆ ਤੇ ਹੋਰ ਚੰਗੀ ਤਰ੍ਹਾਂ ਖਾਤਰਦਾਰੀ ਕੀਤੀ। ਮੇਰੇ ਕੁਝ ਪੁੱਛਣ ਤੋਂ ਪਹਿਲਾਂ ਹੀ ਭਾਬੀ ਚਾਚਾ ਜੀ, ਚਾਚੀ ਜੀ ਕਰਕੇ ਪੁਕਾਰਨ ਲੱਗੀ। ਆਵਾਜ਼ ਸੁਣ ਕੇ ਬਾਪੂ, ਬੇਬੇ ਤੇ ਨਿੱਕੀ ਤਿੰਨੋਂ ਇਕੱਠੇ ਹੋ ਗਏ। ਫਿਰ ਭਾਬੀ ਨੇ ਪਹਿਲਾ ਪੁਆਇੰਟ ਹੀ ਇਹ ਛੇੜਿਆ ਕਿ ਤੁਸੀਂ ਸਭ ਨੇ ਮੈਂ ਸੁਣਿਆ ਇਹਦੇ ਰਿਸ਼ਤੇ ਦੀ ਤਰੀਕ ਪੱਕੀ ਕਰਤੀ? ਬਾਪੂ ਨੇ ਹਾਂ ਧੀਏ ਕਹਿ ਕੇ ਜਵਾਬ ਦਿੱਤਾ। ਭਾਬੀ ਥੋੜ੍ਹਾ ਨਾਰਾਜ਼ ਹੁੰਦੀ ਹੋਈ ਬੋਲੀ, ਜੇ ਏਦਾਂ ਹੀ ਤਰੀਕ ਪੱਕੀ ਕਰਨੀ ਸੀ ਤਾਂ ਮੈਨੂੰ ਕਿਉਂ ਨਾਲ ਲੈ ਕੇ ਗਏ ਸੀ ਉਸ ਦਿਨ? ਮੁੰਡੇ ਨਾਲ ਸਾਰੀ ਗੱਲਬਾਤ ਮੈਂ ਕੀਤੀ ਤੇ ਮੇਰੇ ਨਾਲ ਕੋਈ ਗੱਲ ਕੀਤੇ ਬਿਨਾਂ ਹੀ ਤੁਸੀਂ ਤਰੀਕ ਬੰਨ੍ਹ ਦਿੱਤੀ। ਕਮਾਲ ਹੈ ਚਾਚਾ ਜੀ, ਆਹੀ ਪਿਆਰ ਕਰਦੇ ਹੋ ਤੁਸੀਂ ਸਾਰੇ ਮੈਨੂੰ? ਇੱਕ ਵਾਰ ਮੈਨੂੰ ਪੁੱਛ ਤਾਂ ਲੈਂਦੇ ਮੁੰਡੇ ਬਾਰੇ ਕਿ ਤੂੰ ਮੁੰਡੇ ਨੂੰ ਮਿਲੀ ਹੈ, ਉਸ ਨਾਲ ਗੱਲਾਂ ਕੀਤੀਆਂ ਨੇ, ਤੇਰੀ ਨਜ਼ਰ 'ਚ ਕਿਵੇਂ ਦਾ ਹੈ ਉਹ ਮੁੰਡਾ? ਚਾਚਾ ਜੀ, ਆਪਣੀ ਸਕੀ ਧੀ ਵਿਆਹੁਣੀ ਹੈ ਤੁਸੀਂ, ਫਿਰ ਇੰਨੀ ਕਾਹਲੀ ਕਿਉਂ ਕਰਨ ਲੱਗੇ ਹੋ? ਭਾਬੀ ਦੀਆਂ ਗੱਲਾਂ ਨੇ ਸਭ ਦੀ ਬੋਲਤੀ ਬੰਦ ਕਰ ਦਿੱਤੀ। ਫਿਰ ਭਾਬੀ ਨੇ ਮੈਨੂੰ ਉੱਥੋਂ ਜਾਣ ਲਈ ਆਖ ਦਿੱਤਾ, ਜੋ ਮੇਰੇ ਲਈ ਬਹੁਤ ਹੈਰਾਨਗੀ ਨੂੰ ਭਰਿਆ ਸੀ। ਮੈਂ ਜੀ ਭਾਬੀ ਕਹਿ ਕੇ ਉੱਥੋਂ ਚਲੀ ਗਈ। ਉਸ ਤੋਂ ਬਾਅਦ ਤਕਰੀਬਨ ਇੱਕ ਘੰਟੇ ਬਾਅਦ ਸਾਰੇ ਬਾਹਰ ਆਏ ਕਮਰੇ ਵਿੱਚੋਂ। ਮੈਂ ਬਾਕੀਆਂ ਨੂੰ ਛੱਡ ਕੇ ਸਿਰਫ਼ ਭਾਬੀ ਦੇ ਮੂੰਹ ਵੱਲ ਵੇਖਿਆ। ਭਾਬੀ ਵੀ ਮੁਸਕਰਾਉਂਦੀ ਹੋਈ ਮੇਰੇ ਵੱਲ ਹੀ ਵੇਖ ਰਹੀ ਸੀ, ਜਦ ਕਿ ਮੇਰੀ ਬੇਬੇ ਤੇ ਛੋਟੀ ਭੈਣ ਦਾ ਮੂੰਹ ਬਿਲਕੁਲ ਸੜਿਆ ਪਿਆ ਸੀ। ਮੈਂ ਭਾਬੀ ਨੂੰ ਇਸ਼ਾਰਾ ਕੀਤਾ ਤਾਂ ਭਾਬੀ ਨੇ ਮੈਨੂੰ ਉਸ ਨਾਲ ਦੂਜੇ ਘਰੇ ਚੱਲਣ ਲਈ ਕਿਹਾ।
ਮੈਂ ਵੀ ਬਿਨਾਂ ਮੰਮੀ ਵੱਲ ਵੇਖੇ ਭਾਬੀ ਦੇ ਮਗਰ ਮਗਰ ਤੁਰ ਪਈ। ਘਰ ਪਹੁੰਚ ਕੇ ਭਾਬੀ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ, ਜਿੱਥੇ ਉਸਨੇ ਮੈਨੂੰ ਇਹ ਖੁਸ਼ਖਬਰੀ ਦਿੱਤੀ, "ਮੁਬਾਰਕਾਂ ਤੈਨੂੰ, ਤੇਰੇ ਬਾਪੂ ਨੇ ਵਿਚੋਲੇ ਨੂੰ ਫੋਨ ਕਰਕੇ ਪੱਕੀ ਵਾਲੀ ਨਾਂਹ ਕਰ ਦਿੱਤੀ ਰਿਸ਼ਤਾ ਕਰਨ ਤੋਂ।" ਮੈਂ ਇਹ ਗੱਲ ਸੁਣ ਕੇ ਬੜੀ ਖੁਸ਼ ਹੋਈ ਤੇ ਭਾਬੀ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਫਿਰ ਮੈਂ ਭਾਬੀ ਕੋਲੋਂ ਅੰਦਰ ਵਾਲੀ ਵਾਰਤਾ ਬਾਰੇ ਪੁੱਛਿਆ ਤਾਂ ਭਾਬੀ ਨੇ ਮੁੰਡੇ ਨਾਲ ਮੁਲਾਕਾਤ ਵਾਲੀਆਂ ਗੱਲਾਂ ਤੋਂ ਇਲਾਵਾ ਹੋਰ ਵੀ ਬੜਾ ਕੁਝ ਨਵਾਂ ਸੁਣਾ ਦਿੱਤਾ। ਭਾਬੀ ਦੱਸਣ ਲੱਗੀ ਕਿ ਮੈਂ ਤਾਂ ਤੇਰੇ ਬਾਪੂ ਨੂੰ ਇਹੀ ਸਮਝਾਇਆ ਕਿ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ ਹੈ। ਵਿਚੋਲੇ ਨੇ ਜਿਸ ਮੁੰਡੇ ਨੂੰ 12ਵੀਂ ਪਾਸ ਦੱਸਿਆ, ਉਸਨੇ ਤਾਂ ਮੁਸ਼ਕਲ ਨਾਲ ਤੀਜੀ ਵਾਰ ਓਪਨ ਵਿੱਚ ਪੇਪਰ ਦੇ ਕੇ 10ਵੀਂ ਪਾਸ ਕੀਤੀ ਹੈ। ਨਾਲੇ ਉਹ ਸਿਰੇ ਦਾ ਸਿੱਧਰਾ ਮੁੰਡਾ ਹੈ, ਜਿਸ ਦਾ ਦਿਮਾਗ ਬਿਲਕੁਲ ਬੱਚਿਆਂ ਵਾਲਾ ਹੈ। ਸਹੀ ਗਲਤ ਬਾਰੇ ਵੀ ਨਹੀਂ ਪਤਾ ਉਸਨੂੰ ਕੁਝ ਤੇ ਦਿਮਾਗੀ ਇਲਾਜ ਦੀ ਦਵਾਈ ਵੀ ਚੱਲ ਰਹੀ ਹੈ ਉਸਦੀ। ਮੈਂ ਹੈਰਾਨ ਹੁੰਦੀ ਹੋਈ ਨੇ ਪੁੱਛਿਆ, "ਪਰ ਭਾਬੀ, ਤੁਹਾਨੂੰ ਇਹ ਸਭ ਗੱਲਾਂ ਬਾਰੇ ਕਿਵੇਂ ਪਤਾ ਲੱਗਾ?" ਭਾਬੀ ਨੇ ਦੱਸਿਆ ਕਿ ਉਸਦੇ ਵੀਰ ਨੇ ਆਪ ਮੁੰਡੇ ਦੇ ਪਿੰਡ ਜਾ ਕੇ ਸਭ ਕੁਝ ਪਤਾ ਕੀਤਾ ਹੈ। ਇਹ ਸੁਣ ਕੇ ਮੈਂ ਭਾਬੀ ਦੇ ਗਲੇ ਲੱਗ ਗਈ ਤੇ ਭਾਬੀ ਦੀਆਂ ਗੱਲ੍ਹਾਂ ਨੂੰ ਖੁਸ਼ੀ ਵਿੱਚ ਪਾਗਲਾਂ ਵਾਂਗ ਚੁੰਮਣ ਲੱਗੀ। ਸੱਚੀਂ ਬੜਾ ਸਕੂਨ ਮਿਲਿਆ ਮੈਨੂੰ ਇਸ ਰਿਸ਼ਤੇ ਦੇ ਟੁੱਟਣ ਨਾਲ। ਮੈਂ ਤਾਂ ਰੱਬ ਦਾ ਜਿੰਨਾ ਸ਼ੁਕਰਾਨਾ ਕਰਾਂ, ਓਨਾ ਘੱਟ ਹੈ। ਬੇਸ਼ੱਕ ਮੇਰਾ ਰੱਬ ਉੱਤੋਂ ਯਕੀਨ ਉੱਠ ਜਾਂਦਾ ਸੀ ਕਈ ਵਾਰਾਂ, ਪਰ ਉਸਨੇ ਫਿਰ ਵੀ ਮੇਰੇ ਨਾਲ ਮਾੜੀ ਨਹੀਂ ਹੋਣ ਦਿੱਤੀ। ਫਿਰ ਮੈਂ ਘਰ ਆ ਕੇ ਸੋਚਿਆ ਕਿ ਅਗਰ ਬੇਬੇ ਨੇ ਹੁਣ ਉਹ ਸਭ ਦੁਬਾਰਾ ਦੁਹਰਾਇਆ ਕਿ ਹੁਣ ਅਸੀਂ ਤੇਰੇ ਲਈ ਹੋਰ ਰਿਸ਼ਤਾ ਨਹੀਂ ਲੱਭਣਾ, ਤਾਂ ਮੈਂ ਬਿਨਾਂ ਕਿਸੇ ਨੂੰ ਇਤਲਾਹ ਕੀਤਿਆਂ ਘਰ ਛੱਡ ਕੇ ਪਿੰਗਲਵਾੜੇ ਚਲੀ ਜਾਵਾਂਗੀ ਰਹਿਣ। ਇਹ ਗੱਲ ਪਿਛਲੇ ਸਿਆਲਾਂ ਦੀ ਹੀ ਹੈ, ਪਰ ਮੇਰੇ ਘਰ ਦੇ ਹਾਲੇ ਵੀ ਮੇਰੇ ਲਈ ਰਿਸ਼ਤੇ ਦੇਖਣੋਂ ਨਹੀਂ ਹਟੇ। ਇਹ ਸੀ ਜੀ ਕਹਾਣੀ ਜ਼ਿੰਦਗੀ ਦੇ ਰੰਗ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।